ਪਹੁੰਚੇ ਹੋ ਅੱਜ ਪੰ- ਪੰਜਾਬ ਵਿਧਾਨ ਸਭਾ, ਪੁਰਾਣੀਆਂ ਯਾਦਾਂ ਤਾਜ਼ਾ ਹੋਈ ਹੋਈਆਂ।
ਪੁੱਛੀ ਹੈ, ਉਹ ਦਿਨ ਤਾਂ ਵਾਕਈ ਯਾਦ ਆਉਂਦੇ ਨੇ। ਉਹ ਦਿਨ ਤੀਆਂ ਵਰਗੇ ਦਿਨ ਹੁੰਦੇ ਨੇ ਜਦੋਂ ਸਾਰੇ ਲੋਕਾਂ ਵਿੱਚ ਬੈਠ ਕੇ ਕੁਝ ਪੰਜਾਬ ਦੀਆਂ ਜਿਹੜੀਆਂ ਸਕੀਮਾਂ ਬਣਦੀਆਂ ਨੇ, ਪਲੈਨਿੰਗ ਹੁੰਦੀ ਹੈ, ਉਹਦੇ ਵਿੱਚ ਥੋੜ੍ਹਾ ਬਹੁਤਾ ਹਿੱਸਾ ਪਾਈਦਾ। ਆਪੇ ਆਪ ਮਾਨਸ ਕੇ ਕੁਛ ਨਹੀਂ ਹੱਥ, ਜੋ ਹੁੰਦਾ ਉਹਦੀ ਮਰਜ਼ੀ ਨਾਲ ਹੁੰਦਾ। ਜੇ ਤੁਹਾਨੂੰ ਕੋਈ ਝਿੜਕ ਝਿੜਕ ਜਾਂਦਾ ਤਾਂ ਵੀ ਸ਼ਾਇਦ ਉਹ ਉਹਦੀ ਮਰਜ਼ੀ ਹੈ।
ਪੰਜਾਬ ਦੇ ਮਸ਼ਹੂਰ ਗਾਇਕ Muhammad Sadiq ਇਸ ਵੇਲੇ ਪੰਜਾਬ ਵਿਧਾਨ ਸਭਾ ਪਹੁੰਚੇ ਨੇ, ਗੱਲਬਾਤ ਜ਼ਰੂਰ ਕਰਦੇ ਹਾਂ। ਸਦੀਕ ਸਾਹਿਬ, ਅ, ਪੁਰਾਣੀਆਂ ਯਾਦਾਂ ਤਾਜ਼ੀਆਂ ਕਰਨ ਇੱਥੇ ਪਹੁੰਚੇ ਹੋ ਅੱਜ ਪੰ- ਪੰਜਾਬ ਵਿਧਾਨ ਸਭਾ, ਪੁਰਾਣੀਆਂ ਯਾਦਾਂ ਤਾਜ਼ਾ ਹੋਈ ਹੋਈਆਂ।
ਇਹ ਦੇਖੋ ਜੀ, ਮੈਂ ਪਹਿਲਾਂ ਡੇਲੀ ਪੋਸਟ ਦੇ ਦੇਖਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ ਔਰ ਚੈਨਲ ਵਾਲਿਆਂ ਨੂੰ ਸਭ ਤੋਂ ਪਹਿਲਾਂ ਮੈਂ ਅਦਬ ਤੇ ਸਤਿਕਾਰ ਨਾਲ, ਪਿਆਰ ਨਾਲ ਸਤਿ ਸ੍ਰੀ ਅਕਾਲ ਬੋਲਦਾ, ਆਦਾਬ, ਨਮਸਕਾਰ। ਦੂਜੀ ਗੱਲ ਆਪ ਜੀ ਨੇ ਜੋ ਪੁੱਛੀ ਹੈ, ਉਹ ਦਿਨ ਤਾਂ ਵਾਕਈ ਯਾਦ ਆਉਂਦੇ ਨੇ। ਉਹ ਦਿਨ ਤੀਆਂ ਵਰਗੇ ਦਿਨ ਹੁੰਦੇ ਨੇ ਜਦੋਂ ਸਾਰੇ ਲੋਕਾਂ ਵਿੱਚ ਬੈਠ ਕੇ ਕੁਝ ਪੰਜਾਬ ਦੀਆਂ ਜਿਹੜੀਆਂ ਸਕੀਮਾਂ ਬਣਦੀਆਂ ਨੇ, ਪਲੈਨਿੰਗ ਹੁੰਦੀ ਹੈ, ਉਹਦੇ ਵਿੱਚ ਥੋੜ੍ਹਾ ਬਹੁਤਾ ਹਿੱਸਾ ਪਾਈਦਾ ਜਾਂ ਸੁਣ ਕੇ ਸੋਚੀਦਾ ਵੀ ਯਾਰ ਇਹ ਹੋਣਾ ਚਾਹੀਦਾ ਔਰ ਅੱਗੇ ਨੂੰ ਕਰਾਂਗੇ। ਤਾਂ ਮੇਰਾ ਮਤਲਬ ਹੈ ਵੀ ਇਹ ਇੱਕ ਐਸੀ ਜਗ੍ਹਾ ਹੈ, ਪਵਿੱਤਰ ਸਥਾਨ ਹੈ ਜਿੱਥੇ ਪਹੁੰਚਣ ਵਾਸਤੇ ਮੁਸ਼ਕਲ ਵੀ ਹੈ, ਪਰ ਜੇ ਲੋਕਾਂ ਦੀ ਮਿਹਰਬਾਨੀ ਹੋ ਜਾਏ, ਉੱਪਰ ਵਾਲੇ ਦੀ ਨਜ਼ਰ ਸੁਵੱਲੀ ਹੋ ਜਾਏ, ਤਾਂ ਬੰਦਾ ਇੱਥੇ ਪਹੁੰਚ ਕੇ ਲੋਕਾਂ ਦੀ ਸੇਵਾ ਕਰਦਾ ਔਰ ਮੈਨੂੰ ਉਹ ਸੇਵਾ ਦਾ ਮੌਕਾ ਮਿਲਿਆ।
ਸਦੀਕ ਸਾਹਿਬ, ਕੋਈ ਚੀਜ਼ ਜ਼ਿਹਨ 'ਚ ਯਾਦ ਆਉਂਦੀ ਹੈ, ਕੋਈ ਯਾਦ ਜਿਹੜੀ ਆ ਕਦੇ ਵੀ ਹਾਂ ਵਿਧਾਨ ਸਭਾ ਦੇ ਵਿੱਚ ਇਹ ਗੱਲ ਬਹੁਤ ਅੱਛੀ ਹੋਈ ਸੀ, ਇਹ ਬਹੁਤ ਗਲਤ ਹੋਈ ਸੀ?
ਗੱਲ ਇਹ ਹੈ ਵੀ ਮੈਂ ਗਲਤ ਬਹੁਤ, ਮੇਰਾ ਜਿਹੜਾ ਮਨ ਹੈ ਜਾਂ ਮੇਰੀ ਸੋਚ ਹੈ, ਮੈਂ ਬਹੁਤ ਘੱਟ ਗਲਤ ਬਹੁਤ ਘੱਟ ਕਹਿਣਾ। ਮੈਂ ਜੋ ਸੋਚਦਾ ਉਹ ਇਹੀ ਹੈ ਬਈ ਉਹ ਕਰੇ ਕਰਾਵੇ ਆਪੇ ਆਪ, ਮਾਨਸ ਕੇ ਕੁਛ ਨਹੀਂ ਹੱਥ, ਜੋ ਹੁੰਦਾ ਉਹਦੀ ਮਰਜ਼ੀ ਨਾਲ ਹੁੰਦਾ। ਜੇ ਤੁਹਾਨੂੰ ਕੋਈ ਝਿੜਕ ਝਿੜਕ ਜਾਂਦਾ ਤਾਂ ਵੀ ਸ਼ਾਇਦ ਉਹ ਉਹਦੀ ਮਰਜ਼ੀ ਹੈ, ਪਤਾ ਨਹੀਂ ਉਹਦੇ ਵਿੱਚ ਕੀ ਲਿਖਿਆ ਹੋਇਆ। ਤੇ ਜੇ ਤੁਹਾਡੀ ਕੋਈ ਤਾਰੀਫ ਕਰ ਜਾਂਦਾ, ਇਹ ਵੀ ਉਹਦੀ ਮਰਜ਼ੀ ਹੈ, ਪਤਾ ਨਹੀਂ ਉਹਨੇ ਤੁਹਾਨੂੰ ਕੀ ਦਿੱਤਾ ਜਿਹਦੀ ਤਾਰੀਫ ਹੋ ਰਹੀ ਹੈ।
ਤੁਸੀਂ ਕਿਹਾ ਇੱਕ ਵਾਰ ਮੇਰੇ ਨਾਲ ਵਿਧਾਨ ਸਭਾ 'ਚ ਮਾੜੀ ਹੋਈ ਸੀ।
ਉਹ ਨਹੀਂ, ਉਹ ਉਹ ਪਤਾ ਕੀ ਗੱਲ ਹੈ, ਉਹ ਸਾਡੇ ਮੁੱਖ ਮੰਤਰੀ ਸੀਗੇ ਬਜ਼ੁਰਗ ਹੈ ਜੀ, ਉਹਨਾਂ ਨੇ ਮੈਨੂੰ ਗਾਉਣ ਵਾਸਤੇ ਕਹਿ ਦਿੱਤਾ।
ਕੀ ਨਾਂ ਸੀ? ਕੈਪਟਨ ਸਾਹਿਬ?
ਨਹੀਂ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਹੈ ਜੀ।
ਹਾਂ, ਅੱਛਾ,
ਅਸੀਂ ਉਹਨਾਂ ਦੀ ਇੱਜ਼ਤ ਪਹਿਲਾਂ ਵੀ ਕਰਦੇ ਸੀ, ਹੁਣ ਵੀ ਕਰਦੇ ਹਾਂ। ਉਹ ਪਰਮਾਤਮਾ ਨੂੰ ਪਿਆਰੇ ਹੋ ਗਏ ਨੇ ਔਰ ਬਹੁਤ ਹੀ ਅੱਛੇ ਬੰਦੇ ਸੀਗੇ। ਮੈਨੂੰ ਕਹਿੰਦੇ ਤੂੰ ਗਾਣਾ ਸੁਣਾ ਦੇ ਹੈ ਜੀ, ਤੇ ਮੈਨੂੰ ਪਤਾ ਤਾਂ ਹੈ ਨਹੀਂ ਸੀਗਾ ਕਿਉਂ ਮੈਂ ਨਵਾਂ ਨਵਾਂ ਸੀਗਾ।
ਅੱਛਾ ਸਦੀਕ ਸਾਹਿਬ, ਅ, ਰਾਜਨੀਤੀ ਦੀ ਗੱਲ ਕਰੀਏ ਤਾਂ ਅ, ਹੁਣ ਤੁਸੀਂ ਵਿਧਾਨ ਸਭਾ ਆਏ ਹੋ, ਐਮਪੀ ਵੀ ਰਹੇ ਹੋ, ਐਮਐਲਏ ਵੀ ਰਹੇ ਹੋ, ਤਾਂ ਸਿਆਸਤ ਦਾ ਹੁਣ ਅਗਲਾ ਕਦਮ ਕੀ ਸੋਚਿਆ? ਕਿਉਂਕਿ ਜਿਹੜੇ ਪੋਲੀਟੀਸ਼ੀਅਨਸ ਹੁੰਦੇ ਨੇ ਉਹ ਆਪਣੇ if and buts ਦੇਖ ਕੇ ਕਰਦੇ ਨੇ, ਹਰ ਇੱਕ ਚੀਜ਼ ਨੂੰ ਪਲਾਨ ਕਰਦੇ ਨੇ, ਸਾਰਾ ਕੁਝ ਪਲੈਨਿੰਗ ਨਾਲ ਹੁੰਦਾ ਹੈ। ਤਾਂ Muhammad Sadiq ਦੀ ਅਗਲੀ ਪਲੈਨਿੰਗ ਕੀ ਹੈ?
ਮੈਂ ਆਪ ਜੀ ਨੂੰ ਸੱਚੀ ਗੱਲ ਦੱਸ ਦਿੰਦਾ, ਜਿਸ ਪਾਰਟੀ ਦਾ ਮੈਂ ਮੈਂਬਰ ਹਾਂ, ਜਿਸ ਪਾਰਟੀ ਨੇ ਮੈਨੂੰ ਟਿਕਟ ਦੇ ਕੇ ਐਮਐਲਏ ਬਣਵਾਇਆ, ਟਿਕਟ ਦੇ ਕੇ ਐਮਪੀ ਬਣਾਇਆ, ਉਹ ਇੰਡੀਅਨ ਨੈਸ਼ਨਲ ਕਾਂਗਰਸ ਹੈ ਜੀ, ਨੈਸ਼ਨਲ ਪਾਰਟੀ ਹੈ। ਨੈਸ਼ਨਲ ਪਾਰਟੀ ਦੇ ਜਿੰਨੇ ਵੀ ਅਹ, ਮਤਲਬ ਹੁੰਦੇ ਨੇ ਫੈਸਲੇ, ਉਹ ਹਾਈ ਕਮਾਂਡ ਕਰਦੀ ਹੈ। ਇਹ ਹੁਣ ਹਾਈ ਕਮਾਂਡ ਤੇ ਹੈ ਬਈ ਉਹ ਮੈਨੂੰ ਕੋਈ ਸੇਵਾ ਦਾ ਮੌਕਾ ਦਿੰਦੇ ਨੇ ਕਿ ਨਹੀਂ ਦਿੰਦੇ। ਜੇ ਸੇਵਾ ਦਾ ਮੌਕਾ ਦਿੱਤਾ ਤਾਂ ਜ਼ਰੂਰ ਸੇਵਾ ਕਰਾਂਗੇ।
ਅੱਛਾ, ਐਮਐਲਏ ਦੋ ਹਜ਼ਾਰ ਸਤਾਈ ਚ ਇਲੈਕਸ਼ਨ ਹੋਣੀ ਹੈ, ਐਮਐਲਏ ਲਈ ਕਿਸਮਤ ਆਜ਼ਮਾਓਗੇ ਅੱਗੇ ਫਿਰ ਐਮਪੀ?
ਇਹ ਸਿਰਫ ਇਹ ਸਿਰਫ ਹਾਈ ਕਮਾਂਡ ਜਾਣਦਾ ਹੈ। ਇਹ ਹਾਈ ਕਮਾਂਡ
ਭਦੌੜ ਜਾਣਾ ਚਾਹੁੰਦੇ ਹੋ ਦੁਬਾਰਾ?
ਨਹੀਂ, ਉਹਦੇ ਵਿੱਚ ਤਾਂ ਇਹ ਹੈ ਜੇ ਮੌਕਾ ਮਿਲਿਆ, ਕੌਣ ਨਹੀਂ ਜਾਣਾ ਚਾਹੁੰਦਾ? ਸੇਵਾ ਕਰਨੀ ਕੌਣ ਨਹੀਂ ਚਾਹੁੰਦਾ ਹੈ ਜੀ? ਮੈਂ ਵੀ ਚਾਹੁੰਦਾ ਵੀ ਜੇ ਜਦ ਤੱਕ ਜੀ- ਜੀ ਜਾਨ ਹੈਗੀ, ਜਦ ਤੱਕ ਅਹ, ਸਾਹ ਹੈਗੇ ਨੇ, ਤੇ ਅਗਰ ਲੋਕਾਂ ਦੀ ਸੇਵਾ ਹੋ ਜਾਏ ਤਾਂ ਕੋਈ ਮਾੜੀ ਗੱਲ ਨਹੀਂ ਹੈ।
ਠੀਕ ਹੈ, ਤਾਂ Muhammad Sadiq ਇਸ ਵੇਲੇ ਮੌਜੂਦ ਸੀ। ਕਹਿੰਦੇ ਜਦ ਤੱਕ ਜੀ ਜਾਨ ਹੈਗੀ ਆ, ਜਦ ਤੱਕ ਸਾਹ ਹੈਗੇ ਨੇ, ਅਗਰ ਲੋਕਾਂ ਦੀ ਸੇਵਾ ਹੋ ਜਾਵੇ ਤਾਂ ਬਹੁਤ ਚੰਗੀ ਹੈ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।